ਹੈਲੋ।
ਹੈਲੋ,
ਹਾਂਜੀ,
ਨਵਨੀਤ ਗੱਲ ਕਰ ਰਹੀ ਹੈ ਜੀ?
ਕੌਣ?
ਨਵਨੀਤ ਗੱਲ ਕਰ ਰਹੀ ਹੈ?
ਹਾਂ, ਮੈਂ ਉਹਨਾਂ ਦੇ ਪਰਿਵਾਰ ਚੋਂ ਹੀ ਬੋਲ ਰਿਹਾ, ਦੱਸੋ।
ਠੀਕ ਹੈ ਜੀ।
ਹੂੰ।
ਤੁਹਾਡੀਆਂ ਨੇ ਖਬਰਾਂ ਬਹੁਤ ਵਾਇਰਲ ਲਈਆਂ ਯਾਰ, ਉਹ ਨਿਹੰਗਾ ਸਿੰਘ ਦਾ ਕੀ ਚੱਕਰ ਆ ਇਹ ਯਾਰ ਬਈ ਯਾਰ?
ਬਹੁਤ Nihang Singh ਪਰੇਸ਼ਾਨ ਕਰੀ ਜਾਂਦੇ ਭਰਾਵਾ ਸਾਨੂੰ।
ਮੈਂ ਇਸ ਲਈ ਤੁਹਾਡਾ ਵੀਡੀਓ ਲਾ ਕੇ ਰੱਖਾਂ, ਮੈਂ ਨਿਹੰਗਾ ਸਿੰਘਾਂ ਤੇ ਬਹੁਤ ਗਰਮੀ ਚੜੀ ਜਾਂਦੀ, ਮੈਂ ਥੋੜ੍ਹਾ ਬਾਹਰ ਆ, ਮੈਂ ਗੱਲ ਨਹੀਂ ਕਰ ਰਿਹਾ।
ਅੱਛਾ,
ਚੱਕਰ ਕੀ ਹੈ ਯਾਰ ਬਾਈ ਜੀ?
ਸਾਡਾ ਕੰਮ ਬੰਦ ਕਰਾ ਰਹੇ ਆ ਸਾਡੀਆਂ, ਹੁਣ ਰੋਟੀ ਪਾਣੀ ਸਾਡਾ ਇੱਥੋਂ ਚੱਲਦਾ ਹੈ, ਹੁਣ ਕੀ ਕਰੀਏ ਵੀ ਚਲੋ ਸੇਵਾ ਕਰਦੇ ਹਾਂ ਥੋੜ੍ਹੀ ਬਹੁਤੀ।
ਸੇਵਾ ਮੈਂ ਵੀ ਕਰਦਾ ਬਾਈ ਯਾਰ, ਮੈਂ ਵੀ ਮੈਂ ਅਕਾਲੀ ਨਹੀਂ ਮੰਨਦਾ, ਠੀਕ ਹੈ, ਪਰ ਮੈਨੂੰ ਨਿਹੰਗਾਂ ਦੇ ਮੈਂ ਹੁਣ ਖਬਰਾਂ ਸੁਣ ਪੈਣਾ ਫੇਸਬੁੱਕ ਤੇ, ਦੋ ਤਿੰਨ ਵੀਡੀਓ ਲਾਂਗਾ, ਕਹਿ ਦੂੰਗਾ ਤਾਂ ਮੈਂ ਤੁਹਾਨੂੰ ਸੈਂਡ ਕਰਨਾ ਹੈ ਨਾ ਕਹਿ ਦਿਓ, ਮੇਰਾ ਮੋਗਾ ਜ਼ਿਲ੍ਹਾ ਹੀ ਪੈਂਦਾ।
ਹਾਂ ਹਾਂਜੀ। ਅੱਛਾ,
ਇਹਨਾਂ ਤੇ ਮੈਨੂੰ ਬਹੁਤ ਅਲਰਜੀ ਆ ਬਾਈ ਯਾਰ, ਸੌਣ ਲੱਗੇ ਮੇਰੀ ਪੇਸ਼ ਨਹੀਂ ਚੱਲਦੀ, ਮੈਂ ਇਕੱਲਾ ਕਰਕੇ ਨਹੀਂ ਮੈਂ ਐ ਚੋ ਇਹਨਾਂ ਦਾ ਯਾਰ ਸੌ ਕੁੱਤਾ ਕੰਮ।
ਤੂੰ ਤੂੰ ਐਂ ਕਰ ਨਾ, ਨਵੀਤ ਕੌਰ ਕੋਲੇ ਆ ਹੀ ਜਾਈਂ ਪਰਸੋਂ, ਅਸੀਂ ਨਿਹੰਗਾਂ ਤੇ ਮਨਪ੍ਰੀਤ ਖਾਲਸਾ ਜਿਹੜਾ ਇੱਥੇ ਵੀ ਪਰਚਾ ਕਟਾ ਰਹੇ ਹਾਂ।
ਹਾਂ, ਸ਼ਨੀਵਾਰ ਦਾ ਮੈਂ ਇਹ ਸੁਣਿਆ ਵਾ। ਮੈਂ ਨਾ ਪਤਾ ਕੀ ਗੱਲ ਆ, ਮੈਂ ਭਾਜੀ ਬਾਹਰ ਆ,
ਅੱਛਾ ਅੱਛਾ, ਤੂੰ ਤੂੰ ਵੀ ਵੀਰੇ ਉਹ ਸੇਵਾ ਹੀ ਕਰਦਾ, ਤੂੰ ਵੀ ਗੱਦੀ ਲਾਉਣਾ?
ਮੈਨੂੰ ਦੋ ਤਿੰਨ ਮਹੀਨੇ ਲੱਗ ਗਏ ਜਾਣੇ। ਨਹੀਂ, ਵੈਸੇ ਮੈਂ ਅਕਾਲੀ ਮਤ ਨੂੰ ਮੰਨਦਾ।
ਹਾਂ, ਇਹ ਸਾਡਾ ਨਾ ਸਾਨੂੰ ਕਹਿੰਦੇ ਪਖੰਡ ਜਿਹੜਾ ਕਰ ਰਹੇ ਲੋਕਾਂ ਨੂੰ, ਮਤਲਬ ਗੁੰਮਰਾਹ ਲੁੱਟਦੇ ਹੋ, ਠੱਗਦੇ ਹੋ।
ਹਾਂ ਹਾਂ, ਇੱਕ ਤਾਂ ਮੋਗੇ ਵਾਲਾ ਮੋਗਾ ਸ਼ਿਵਨਾਥ, ਉਹਦੀ ਮੈਂ ਵੀਡੀਓ ਸੁਣੀ ਆ ਤੇ ਜਾਣੀ ਕਿ ਵੀ
ਹਾਂ, ਉਹ ਵੇਲਾ ਵਿਚਾਰਾ ਹਨਾ ਸ਼ਿਵਨਾਥ, ਉਹਦੇ ਤੇ ਵੀ ਕਿੰਨਾ ਭਾਈ ਮਨਪ੍ਰੀਤ ਸਿੰਘ ਭੱਜਿਆ ਹਨਾ, ਉਹਨੂੰ ਵੀ ਵਿਚਾਰੀ ਨੂੰ ਮਾਫੀਆਂ ਮੰਗਾਈਆਂ।
ਤਾਂ ਮੈਂ ਯਾਰ ਵੀਡੀਓ ਮੈਂ ਆਹ ਗੱਲ ਸੁਣ ਕੇ ਮੈਂ ਬਹੁਤ ਪਰੇ, ਮੈਂ ਤਾਂ ਹੀ ਤੁਹਾਨੂੰ ਚਲੋ ਕੋਈ ਨਾ ਸੌਰੀ, ਮੈਂ ਤੁਹਾਨੂੰ ਡਿਸਟਰਬ ਕੀਤਾ।
ਨਹੀਂ ਨਹੀਂ ਕੋਈ ਨਹੀਂ, ਉਹ ਬਾਬਾ ਨਵਨੀਤ ਅੰਦਰ ਆ ਤੇ ਮੈਂ ਬਾਹਰ ਆ, ਗੱਡੀ 'ਚ ਸੀਗਾ ਤੇ ਮੈਂ ਕਿਹਾ ਫੋਨ ਆਇਆ ਉਹਨਾਂ ਦਾ ਹੀ ਨੰਬਰ ਆ ਨਵਨੀਤ ਦਾ।
ਅੱਛਾ ਜੀ।
ਹਾਂ, ਤੇ ਕੀ ਕੀਤਾ ਜਾਵੇ ਇਹਨਾਂ ਦਾ?
ਨਹੀਂ ਨਹੀਂ, ਇਸ ਗੱਲੋਂ ਯਾਰ ਨਹੀਂ ਨਹੀਂ, ਮੈਂ ਤਾਂ ਇਹ ਤਾਂ ਹੁਣ ਜੇ ਯਾਰ ਫੁੱਦੂ ਬਹੁਤ ਬਣਾਉਂਦੇ ਬਈ ਯਾਰ ਨਿਹੰਗ, ਮੈਂ ਤਾਂ ਨਿਹੰਗਾਂ ਦਾ ਵੀਡੀਓ ਕਹੂੰਗਾ, ਨਿਹੰਗ ਆਪਦੀਆਂ ਕਰਤੂਤਾਂ ਦੱਸਦੇ ਨੀ ਗੇ।
ਹਾਂ, ਨਹੀਂ ਤੈਨੂੰ ਕੋਈ ਪਤਾ ਇਹਨਾਂ ਬਾਰੇ ਦੱਸ ਤੂੰ ਥੋੜ੍ਹਾ ਬਹੁਤਾ, ਅਸੀਂ ਭੁੱਲ ਗਏ ਇਹਨਾਂ ਦੇ, ਫਿਰ ਨਵਨੀਤ ਤੋਂ ਬੁਲਾਊਂਗਾ ਮੈਂ।
ਮੈਂ ਮੈਂ ਹਜ਼ੂਰ ਸਾਹਿਬ ਵਾਲੀ ਸਾਈਡ ਆਇਆ ਵਾਂ ਜੀ, ਮੈਂ ਇਹ ਦੋ ਮਹੀਨਾ ਡੇਢ ਮਹੀਨਾ ਨਹੀਂ ਆ ਸਕਦਾ ਪਿੰਡ।
ਅੱਛਾ ਅੱਛਾ, ਨਹੀਂ ਇਹਨਾਂ ਦੀ ਕੋਈ ਨਾ ਕੋਈ ਤਾਂ ਸਾਨੂੰ ਦੱਸ ਨਾ ਨਿਹੰਗਾਂ ਦੀ ਕੋਈ ਜਿਹੜੀ ਕਰਤੂਤ ਕਹਿੰਦਾ, ਫਿਰ ਅਸੀਂ ਭੁੱਲ ਗਏ ਇੱਧਰੋਂ।
ਹਾਂ, ਮੈਂ
ਵੀਡੀਓ ਬਣਾ
ਕਰਤੂਤਾਂ ਸਾਰੀਆਂ ਮੈਂ ਵੀਡੀਓ ਤੁਹਾਨੂੰ ਸੈਂਡ ਕਰੂੰਗਾ, ਕੋਈ ਚੱਕਰ ਨਹੀਂ, ਪਰ ਮੈਨੂੰ ਆ ਜਾਣ ਦਿਓ, ਮੈਨੂੰ ਮਹੀਨਾ ਡੇਢ ਮਹੀਨਾ ਲੱਗ ਜੂ, ਮੈਂ ਨਾ ਮਸ਼ੀਨ ਤੇ ਆਇਆ ਵਾ ਸੀ ਵੀਰੇ।
ਨਹੀਂ ਉਹ ਮਾੜਾ ਨਹੀਂ ਨਹੀਂ ਵੀਡੀਓ ਤਾਂ ਚੱਲ ਬਾਅਦ ਚ ਸੈਂਡ ਕਰੀ, ਵੀ ਉਹ ਦੱਸ ਦੇ ਨਾ ਥੋੜ੍ਹਾ ਬਹੁਤਾ, ਫਿਰ ਅਸੀਂ ਇਹਨਾਂ ਨਾਲ ਗੱਲ ਤਾਂ ਕਰਾਂਗੇ ਨਾ ਕੱਲ੍ਹ ਨੂੰ।
ਚੰਗਾ ਕੋਈ ਵੀ ਨਹੀਂ, ਸਭ ਤੈਨੂੰ ਪਤਾ ਹੀ ਹੈ ਅੱਜ ਕੱਲ੍ਹ ਨਾ ਕੌਣ ਚੰਗਾ, ਰੋਟੀ ਕਿਸੇ ਨੂੰ ਖਾਣ ਨੀ ਦਿੰਦੇ। ਪਹਿਲਾਂ ਮੋਗੇ ਵਾਲਾ ਸੀ, ਉਹਦੇ ਬਾਰੇ ਬੁਰਾ ਭਲਾ ਸੋਚਿਆ ਇਹਨਾਂ ਨੇ, ਤੇ ਫਿਰ ਦੋ ਤਿੰਨ ਮੁੰਡੇ ਹੋਰ ਸੀ ਉਹਨਾਂ ਬਾਰੇ।
ਹੂੰ ਹੂੰ।
ਪਹਿਲਾਂ ਤਾਂ ਇਹੋ ਜਿਹਾ ਹਾਲਾਤ ਦਿਸੇ ਹੀ ਨਹੀਂ ਕਿਤੇ, ਪਰ ਹੁਣ ਇਹ ਭੈਣ ਚੋ ਮੂਹਰੇ ਹੋ ਕੇ ਮੂਹਰੇ ਹੁੰਦੇ ਐਂ ਕਰਾਂਗੇ, ਜੋ ਕਰਾਂਗੇ, ਫਲਾਨਾ ਕਰਾਂਗੇ।
ਨਹੀਂ ਊਂ ਤਾਂ ਇਹ ਸਾਰੇ ਕਹਿੰਦੇ ਵੀ ਭਾਈ ਜਿਹੜਾ ਭਾਈ ਮਨਪ੍ਰੀਤ ਸਿੰਘ ਆ ਜਿਹਨੇ ਮੁਹਿੰਮ ਤੋਰੀ ਆ, ਵੀ ਇਹ ਸਾਰਿਆਂ ਦਾ ਊਂ ਕਹਿੰਦੇ ਸਤਿਕਾਰ ਕਰਦਾ ਤੇ ਵੀ ਪਖੰਡਵਾਦ ਦੇ ਅਖੇ ਮੈਂ ਖਿਲਾਫ ਚੱਲਿਆ।
ਹਾਂਜੀ ਹਾਂਜੀ।
ਤੇ ਹੁਣ ਇਹਦਾ
ਡੱਕਾ ਨੀ ਇੱਕ ਉਹ ਦੂਜਾ ਬਠਿੰਡੇ ਵਾਲਾ ਕੀ ਉਹਦਾ ਬਾਈ ਦਾ ਕੀ ਰਾਜੇ, ਦੋਨੇ ਨੱਤੀਆਂ ਜਿਹੀਆਂ ਪਾਈਆਂ, ਕੀ ਉਹ ਵੀਰੇ ਦਾ ਦੋਨੇ ਨੱਤੀਆਂ ਪਾਈਆਂ, ਜਿਹਨਾਂ ਕਹਿੰਦਾ ਮੋਗੇ ਵਾਲੀ ਨੂੰ ਕਹਿੰਦਾ ਮੇਰੀ ਭੈਣ ਆ ਉਹ, ਮੈਂ ਉਹਦਾ ਨਾਂ ਭੁੱਲ ਗਿਆ।
ਅੱਛਾ ਉਹ ਮਲਕ ਖਾਨ ਆ, ਮਲਕ ਖਾਨ।
ਮਲਕ ਖਾਨ, ਮਲਕ ਖਾਨ।
ਹੂੰ।
ਪਹਿਲਾਂ ਤਾਂ ਉਹ ਕਿੰਨੀਆਂ ਨੇ ਵੀਡੀਓ ਪਾਈਆਂ, ਮੈਂ ਸੰਗਤ ਦਾ ਸੇਵਾ ਕਰਦਾ, ਐਂ ਕਰਦਾ, ਤੇ ਹੁਣ ਮਹਿੰਦਾ ਨਾਲ ਰਲ ਗਿਆ।
ਵੀਰੇ ਤੇਰਾ ਪਿੰਡ ਕਿਹੜਾ ਵੀਰੇ ਮੋਗੇ 'ਚ?
ਆਪਣਾ ਪਿੰਡ ਵੀਰੇ ਠੱਠੀ ਭਾਈ ਪੈਂਦਾ ਮੋਗੇ 'ਚ, ਮੋਗਾ ਜ਼ਿਲ੍ਹਾ ਪੈਂਦਾ ਆਪਾਂ ਨੂੰ।
ਅੱਛਾ ਬਾਘਾ ਪੁਰਾਣਾ ਠੱਠੀ ਭਾਈ। ਤੇਰਾ ਨਾਂ ਵੀਰੇ ਕੀ ਹੈ?
ਹਾਂ ਬਾਘਾ ਆਪਣਾ। ਮੇਰਾ ਨਾਂ ਪ੍ਰੀਤ ਹੈ ਵੀਰੇ।
ਪ੍ਰੀਤ। ਅੱਛਾ ਤੇ
ਹਾਂਜੀ। ਹੂੰ।
ਠੀਕ, ਤੇ ਕੀ ਕੰਮ ਕਰਦੇ ਹੋ ਤੁਸੀਂ, ਕਿਰਪਾਨ ਚਲਾਉਣੀ?
ਮੈਂ ਇਸ ਟਾਈਮ ਵੀਰੇ ਮਸ਼ੀਨ ਤੇ ਝੂਠ ਨਹੀਂ ਮਾਰਦਾ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ। ਉਹ ਤਾਂ ਠੀਕ ਠਾਕ ਵੀਰੇ, ਘਰੇ ਪਰਿਵਾਰ ਮੰਮੀ ਯਾਰ ਕੇ?
ਹਾਂ ਵਧੀਆ, ਸਾਰੇ ਵਧੀਆ ਵਧੀਆ, ਤੁਸੀਂ ਸੁਣਾਓ। ਤੇ ਹੋਰ ਕੋਈ ਹੋਰ ਤੁਹਾਡੇ ਪਿੰਡਾਂ ਦੀ ਕੋਈ ਇਹਨਾਂ ਦੀਆਂ ਨਾ ਦੱਸ ਸਾਨੂੰ ਨਿਹੰਗ ਸਿੰਘਾਂ ਦੀਆਂ ਕੋਈ ਗੱਲਾਂ ਬਾਤਾਂ, ਫਿਰ ਇਹਨਾਂ ਤੇ ਅਸੀਂ ਵੀ ਕੱਲ੍ਹ ਨੂੰ ਬੋਲੀਏ।
ਬਾ ਮੈਨੂੰ ਲੱਗੂ ਮਹੀਨਾ ਡੇਢ ਮਹੀਨਾ ਲੱਗ ਜੂ। ਹਾਂਜੀ। ਸਾਡੇ ਠੱਠੀ ਭਾਈ ਤਾਂ ਕੋਈ ਵੀ ਨਹੀਂ ਐਵੇਂ ਕਹਿੰਦਾ। ਇਹ ਇਹੀ ਮੈਂ ਪਰੇਸ਼ਾਨ ਹੋ ਰਿਹਾ ਵੀ ਲੋਕਾਂ ਦੇ ਸਾਡੇ ਠੱਠੀ ਭਾਈ ਚ ਇੰਨੇ ਆ, ਚਲੋ ਅਸੀਂ ਰੋਟੀ ਪਾਣੀ ਖਾਂਦੇ ਆ, ਬਹੁਤ ਸਿਆਣਪ ਦਾ ਕੰਮ ਕਰਦੇ।
ਅੱਛਾ।
ਮੈਂ ਕਿਹਾ ਚੰਗੀ ਗੱਲ ਆ, ਮਾਲਕ ਚੜ੍ਹਦੀ ਕਲਾ ਚ ਰੱਖੇ ਇਹਨਾਂ ਨੂੰ, ਪਰ ਇਹਨਾਂ ਨਾਲ ਹੈ ਗਲਤ ਕੰਮ।
ਹਾਂ ਹਾਂ। ਹੋਰ ਹੋਰ ਕਿਸੇ ਕੋਈ ਨਹੀਂ ਨਹੀਂ ਹੋਰ ਨਹੀਂ ਤੈਨੂੰ ਕਿਸੇ ਦੀ ਕੋਈ ਗੱਲਬਾਤ ਪਤਾ ਫਿਰ ਦੱਸ, ਅਸੀਂ ਬੋਲਾਂਗੇ ਨਾ ਸਵੇਰੇ ਐਸ ਐਸ ਪੀ ਕੋਲੇ ਜਾਣਾ ਮਨਪ੍ਰੀਤ ਸਿੰਘ ਖਾਲਸਾ ਦੇ ਖਿਲਾਫ।
ਕੋਈ ਨਾ ਸ਼ਨੀਵਾਰ ਮੈਨੂੰ ਫੋਨ, ਅਠਾਰਾਂ ਤਰੀਕ ਨਾ ਸ਼ਨੀਵਾਰ।
ਹੂੰ। ਹਾਂ ਹਾਂ।
ਹਾਂ ਕਹਿੰਦੇ ਅਠਾਰਾਂ ਤਰੀਕ ਨੂੰ ਉੱਥੇ ਜਾਣਾ ਤੁਹਾਡੇ ਪਿੰਡ।
ਹਾਂ ਮਨਪ੍ਰੀਤ ਕਹਿੰਦਾ।
ਹਾਂ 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 ਹਾਂ।
ਹੂੰ। ਅਸੀਂ ਤਾਂ ਡਰੇ ਬੈਠੇ ਆ ਪੂਰੇ।
ਪਰ ਗਲਤ ਗੱਲ ਆ। ਮੈਂ ਨਹੀਂ ਨਹੀਂ ਕੋਈ ਡਰ ਦੀ ਵੀਰੇ ਗੱਲ ਨਹੀਂ, ਠੀਕ ਆ, ਆਪਾਂ ਰੋਟੀ ਪਾਣੀ ਖਾਣਾ, ਠੀਕ ਆ ਨਾ, ਤਾਂ ਬਣਾਉਂਦੇ ਫੁੱਦੂ ਸਾਰੇ।
ਹਾਂ।
ਇਹਨਾਂ ਗੱਲ ਹੈ ਵੀ ਸਾਰਾ ਕੁਛ ਛੱਡ ਦਿੰਦੇ ਆ, ਤੁਹਾਨੂੰ ਖਰਚਾ ਪਾਣੀ ਦੇ ਚੱਲੋ।
ਨਹੀਂ ਤੁਹਾਨੂੰ ਪਤਾ ਹੈ ਵੀਰੇ, ਵੀਰੇ ਪਤਾ ਹੀ ਹੈ, ਪਤਾ ਕੀ ਆ, ਆਪਾਂ ਹੁਣ ਰੋਟੀਆਂ ਹੀ ਰੋਟੀਆਂ ਕਾਰਨ ਹਨਾ ਪੂਰੇ ਤਾਲ ਹੀ ਆ, ਰੋਟੀਆਂ ਹੀ ਆਪਦੀਆਂ ਖਾਂਦੇ ਆ ਮਸਾਂ, ਤੇ ਹੁਣ ਕਿੱਥੋਂ ਪੈਸਾ ਬਣਾਈਏ ਹੁਣ ਲੋਕਾਂ ਨੂੰ।
ਹਾਂ ਹਾਂ ਆਪਾਂ ਹੁਣ ਰੋਟੀ ਹੁਣ ਵੇਖ ਲਾ ਮੈਂ।
ਹੁਣ ਜਿਹੜੇ ਲੋਕ, ਮੇਰੀ ਗੱਲ ਸੁਣ, ਜਿਹੜੇ ਲੋਕ ਹੁਣ ਲਟਾਉਣੋਂ ਬੈਠੇ ਆ ਲੋਕੀ, ਤੇ ਜੇ ਆਪਾਂ ਚਾਰ ਪੈਸੇ ਲੈ ਲਾਂਗੇ ਕਿੱਡੀ ਕੁ ਗੱਲ ਆ ਕਿ ਨਹੀਂ?
ਹਾਂਜੀ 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 ਹਾਂਜੀ। ਰੌਲਾ ਤਾਂ ਵੀਰੇ ਉਹੀ ਆ, ਇਹਨਾਂ ਨੂੰ ਹੁਣ ਇਕੱਠੇ ਹੋ ਕੇ ਆਪਾਂ ਕਵਾਂਗੇ ਵੀ ਸਾਰਾ ਕੁਛ ਛੱਡ ਦਿੰਦੇ ਆ ਤੇ ਤੁਸੀਂ ਖਰਚਾ ਪਾਣੀ ਦੇ ਦਿਓ ਸਾਨੂੰ,
ਹੂੰ ਹੂੰ। ਅੱਛਾ ਤੇਰਾ ਨਾਂ ਪ੍ਰੀਤ ਹੈ।
ਠੀਕ ਆ ਨਾ। ਇਹ ਲਾਉਂਦੇ ਆਪਦੇ ਮਗਰ। ਹਾਂਜੀ ਹਾਂਜੀ। ਇਹ ਲਾਉਂਦੇ ਆਪਦੇ ਮਗਰ, ਠੀਕ ਹੈ ਨਾ।
ਹਾਂ ਸਹੀ ਗੱਲ ਆ। ਹੂੰ ਹੂੰ।
ਗੱਲ ਕੋਈ ਨਹੀਂ, ਇਹ ਪਰਮਾਤਮਾ ਰੀਤ ਬਣਾਈ ਆ, ਜੇ ਰੀਤ ਚੱਲੀ ਆ ਤਾਂ ਆਪਾਂ ਬਣਾਈ, ਆਪਾਂ ਸੇਵਾ ਤਾਂ ਹੀ ਕਰਦੇ ਆ ਨਾ।
ਤੇ ਤੁਹਾਡੇ ਤੁਹਾਡੇ ਪਿਤਾ ਦਾ ਨਾਂ ਕੀ ਹੈ? ਠੱਠੀ ਭਾਈ।
ਹਾਂਜੀ ਹਰਬੰਸ ਸਿੰਘ, ਹਰਬੰਸ ਸਿੰਘ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ। ਕੋਈ ਗੱਲ ਨਹੀਂ ਵੀਰੇ, ਆਪਾਂ ਤੁਹਾਡੇ ਨਾਲ ਆ, ਕੋਈ ਟੈਨਸ਼ਨ ਨਹੀਂ।
ਠੱਠੀ ਭਾਈ ਹੈਗੇ ਆ ਸਾਡੇ ਰਿਸ਼ਤੇਦਾਰ। ਠੱਠੀ ਭਾਈ ਕਿਹੜੇ ਪਾਸੇ ਘਰ ਤੁਹਾਡਾ?
ਆਪਣਾ ਛੱਪੜ ਕੰਨੀ ਘਰ ਆ ਵੀਰੇ।
ਅੱਛਾ ਛੱਪੜ ਕੰਨੀ।
ਹਾਂਜੀ ਹਾਂਜੀ। ਠੱਠੀ ਭਾਈ ਬਾਲਾ।
ਅੱਛਾ ਅੱਛਾ ਪ੍ਰੀਤ ਗੱਲ ਸੁਣ ਮੇਰੀ,
ਹਾਂਜੀ ਸਰ।
ਹੁਣ ਤੂੰ ਨਿਹੰਗਾਂ ਸਿੰਘਾਂ ਬਾਰੇ ਬਹੁਤ ਲਿਆ ਬੋਲ, ਹੁਣ ਤੈਨੂੰ ਪਤਾ ਮੈਂ ਕੌਣ ਬੋਲਦਾ?
ਹਾਂਜੀ
ਹੁਣ ਮੇਰਾ ਫੋਨ ਨਾ ਕੱਟੀ, ਠੱਠੀ ਭਾਈ ਮੈਨੂੰ ਦੂਰ ਨਹੀਂ, ਭਾਈ ਮਨਪ੍ਰੀਤ ਸਿੰਘ ਖਾਲਸਾ ਬੋਲ ਰਿਹਾ ਮੈਂ।
ਹਾਂਜੀ। ਨਹੀਂ ਨਹੀਂ ਸਰ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਤੂੰ ਜਿਹੜੀ ਬਕਵਾਸ ਕੀਤੀ ਆ ਗੁਰੂ ਦੀਆਂ ਲਾਡਲੀਆਂ ਫੌਜਾਂ ਬਾਰੇ, ਬੇਸ਼ਰਮ ਬੰਦਿਆ, ਹੁਣ ਤੇਰੇ ਘਰੇ ਪਹੁੰਚਦੇ ਆ ਸਵੇਰੇ।
ਹੂੰ। ਨਹੀਂ ਨਹੀਂ ਇਹ
ਪਹਿਲਾਂ ਤਾਂ ਉਹਦੇ ਤਾਂ ਛਾਂਗੇ ਵਾਲੀ ਤੇ ਤਾਂ ਪਰਸੋਂ ਜਾਵਾਂਗੇ, ਬੀਬੀ ਕੋਲੇ ਪਹਿਲਾਂ ਤੇਰੇ ਜਾਂਦੇ ਸਵੇਰੇ, ਮੈਂ ਤੇਰੇ ਛੱਪੜ ਕੋਲੇ ਘਰ ਵੇਣਾ ਪਹੁੰਚਦਾ ਮੈਂ।
ਹੋਰ ਬਾਬਾ ਠੀਕ ਹੈ?
ਤੈਨੂੰ ਇਹ ਨਹੀਂ ਅਕਲ ਆਉਂਦੀ ਕਿ ਤੂੰ ਫੋਨ ਲਾ ਕੇ ਤੂੰ ਗੁਰੂ ਦੀਆਂ ਲਾਡਲੀਆਂ ਫੌਜਾਂ ਬਾਰੇ ਇੰਨੀ ਬਕਵਾਸ ਕਰ ਰਿਹਾ ਹੋ?
ਹਾਂਜੀ। ਆਪਾਂ ਨਾਲ ਹੀ ਤੁਹਾਡੇ।
ਨਹੀਂ ਨਾਲ ਮੇਰੇ ਤੂੰ ਕਿਹੜੇ ਪਾਸੋਂ ਨਾਲ ਆ ਤੂੰ?
ਨਹੀਂ ਨਹੀਂ ਬਾਬਾ ਜੀ ਕੋਈ ਗੱਲ ਨਹੀਂ।
ਨਹੀਂ ਨਹੀਂ ਹੁਣ ਤੂੰ ਬੜੀਆਂ ਹੁਣ ਨਹੀਂ ਨਹੀਂ ਹੁਣ ਤੂੰ ਨਵਨੀਤ ਕੌਰ ਦੀਆਂ ਉਸਤਤਾਂ ਕਰਦਾ ਸੀ, ਨਿਹੰਗ ਸਿੰਘ ਆਏ ਆ ਤੇ ਫਲਾਨਾ ਹੈ, ਇਹ ਤੈਨੂੰ ਬਣਾਉਣੇ ਆ ਤੇਰੇ।
ਹੋਰ ਠੀਕ ਠਾਕ ਹੋ?
ਮੈਂ ਪਹਿਲਾਂ ਤਾਂ ਮੈਂ ਤੇਰੇ ਘਰੇ ਪਹੁੰਚਦਾ, ਛੱਪੜ ਕੋਲੇ ਤੇਰੇ ਪਿਓ ਦਾ ਨਾਂ ਹਰਬੰਸ ਦੱਸਿਆ ਨਾ ਮੈਨੂੰ?
ਹਾਂਜੀ।
ਕੋਈ ਨਹੀਂ ਤੈਨੂੰ ਬਣਾਉਣੇ ਆ ਤੇਰਾ, ਪਹਿਲਾਂ ਤਾਂ ਮੈਂ ਤੇਰੇ ਤੇਰੇ ਤੇ ਘਟਾਉਣੇ ਕਾਰਵਾਈ।
ਹੋਰ ਠੀਕ ਆ ਜੀ?
ਨਹੀਂ ਠੀਕ ਤਾਂ ਹੈਗੇ ਆ, ਤੇ ਤੂੰ ਮੈਨੂੰ ਦੱਸ ਵੀ ਤੂੰ ਨਵਨੀਤ ਕੌਰ ਦਾ ਨੰਬਰ ਸਮਝ ਕੇ, ਮੈਂ ਤਾਂ ਕੁਦਰਤੀ ਤੈਨੂੰ ਕਹਿ ਤਾ, ਮੈਂ ਕਿਹਾ ਹਾਂ ਨਵਨੀਤ ਕੌਰ ਦਾ ਨੰਬਰ ਹੀ ਆ, ਤੇ ਤੂੰ ਇੰਨੇ ਇੰਨੇ ਭੈੜੇ ਲਫ਼ਜ਼ ਜੋ ਬੋਲੀ ਜਾਂਦਾ ਨਿਹੰਗਾਂ ਸਿੰਘਾਂ ਬਾਰੇ, ਬੇਸ਼ਰਮ ਬੰਦਿਆ।
ਨਹੀਂ ਨਹੀਂ ਆਪਾਂ ਨਾਲ ਖੜੇ ਹੋ ਬਾਈ,
ਨਹੀਂ ਨਾਲ ਕਿਹਦੇ ਖੜਾ ਤੂੰ? ਨਵਨੀਤ ਉਹਨਾਂ ਦੇ ਨਾਲ ਖੜਾ ਕਿ ਇੱਧਰ ਖੜਾ? ਤੂੰ ਬਕਵਾਸ ਕਰੀ ਜਾਂਦਾ ਤੂੰ ਨਿਹੰਗ ਸਿੰਘਾਂ ਬਾਰੇ, ਤੈਨੂੰ ਇਹ ਨਹੀਂ ਪਤਾ ਵੀ ਤੂੰ ਬੋਲਣ ਤੋਂ ਪਹਿਲਾਂ ਵੀ ਤੂੰ ਗੱਲ ਕਿਹਦੇ ਨਾਲ ਕਰੀ ਜਾਂਦਾ?
ਤੁਹਾਡੇ ਨਾਲ ਹੀ ਹੈ ਜੀ। ਪਤਾ ਨਹੀਂ ਬਾਬਾ, ਸੌਰੀ
ਕੀ ਕੰਮ ਕਰਦੇ ਤੇਰੇ ਫਾਦਰ ਸਾਹਿਬ, ਕੀ ਕੰਮ ਕਰਦੇ ਆ?
ਸੌਰੀ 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 ਬਾਬਾ, ਸੌਰੀ
ਸੌਰੀ ਨਹੀਂ, ਮੈਨੂੰ ਤੂੰ ਫੋਟੋ ਭੇਜ ਆਪਦੀ, ਤੂੰ ਹੈ ਕਿਹੜਾ ਤੂੰ? ਇੱਥੇ ਠੱਠੀ ਭਾਈ ਸਾਡੇ ਹੈਗੇ ਸਾਰੇ ਸਿੰਘ, ਮੈਂ ਭੇਜਦਾ ਤੇਰੇ ਘਰੇ ਸਵੇਰੇ।
ਸੌਰੀ ਬਾਬਾ ਜੀ,
ਮੈਂ
ਕੋਈ ਨਾ, ਸੌਰੀ ਸੌਰੀ
ਵਿਆਹਿਆ ਤੂੰ ਕਿ ਕੁਆਰਾ ਹੈ?
ਰਹਿ ਜੀ, ਸੌਰੀ ਕੋਈ ਨਾ ਬਾਬਾ ਜੀ, ਮੇਰਾ ਕਹਿੰਦਾ ਚਲੋ
ਤੈਨੂੰ ਤੇਰੇ ਬੱਚਿਆਂ ਦਾ ਨਹੀਂ ਫਿਕਰ? ਤੇ ਤੂੰ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਜਥੇਬੰਦੀਆਂ ਯਾਰ, ਤੂੰ ਉਹਨਾਂ ਦੇ ਖਿਲਾਫ ਬੋਲੀ ਜਾਂਦਾ, ਤੂੰ ਬੇਸ਼ਰਮ ਬੰਦਿਆ।
ਹੈਗਾ ਜੀ, ਠੀਕ ਵੀ ਚਲੋ ਕੋਈ ਓਕੇ ਓਕੇ ਸੌਰੀ ਬਾਬਾ ਜੀ, ਸੌਰੀ ਸੌਰੀ, ਮੈਂ ਕਿਹਾ ਉਹਨਾਂ ਨੰਬਰ ਲੱਗ ਗਿਆ, ਸੌਰੀ ਬਾਬਾ ਜੀ, ਕੋਈ ਗੱਲ ਨਹੀਂ, ਗਲਤੀ ਹੋਈ, ਬੱਚੇ ਆ ਤੁਹਾਡੇ,
ਨਹੀਂ ਤੂੰ ਹਾਂ ਅੱਛਾ ਉਹਨਾਂ ਦਾ ਨੰਬਰ ਲੱਗ ਗਿਆ ਤਾਂ ਤੂੰ ਵੀ ਉਹਨਾਂ ਦੀ ਉਸਤਤ ਕਰੀ ਜਾਣੀ ਸੀ ਹੈਂ? ਉਹਦਾ ਤੈਨੂੰ ਕੁਦਰਤੀ ਮੈਂ ਕਹਿਤਾ ਵੀ ਨਵਨੀਤ ਕੌਰ ਦਾ ਨੰਬਰ ਆ, ਵੀ ਹਾਂ ਸੁਣ ਤਾਂ ਲਵਾਂ ਵੀ ਇਹ ਬੰਦਾ ਕੌਣ ਹੈ।
ਚੱਲ ਸੌਰੀ ਬਾਬਾ ਜੀ, ਚਲੋ ਸੌਰੀ ਫਿਰ, ਸੌਰੀ ਮੰਗੀ ਨਾ, ਬੱਚੇ ਆ ਤੁਹਾਡੇ, ਕੋਈ ਗੱਲ ਨਹੀਂ ਬਾਬਾ ਜੀ, ਕੋਈ ਗੱਲ ਨਹੀਂ, ਇੱਕ ਅੱਧੀ ਗਲਤੀ ਮਾਫ ਕਰੋ ਕੋਈ।
ਕੋਈ ਨਹੀਂ ਭਾਈ ਮਨਪ੍ਰੀਤ ਸਿੰਘ ਖੁਦ ਬੋਲ ਰਿਹਾ ਮੈਂ, ਇਹ ਨੰਬਰ ਮੇਰਾ ਹੈ। ਮੈਂ ਸਵੇਰੇ ਇੱਕ ਵਾਰੀ ਤਾਂ ਮੈਂ ਤੇਰੇ ਜਾਣਾ ਘਰੇ।
ਓਕੇ ਬਾਬਾ ਜੀ, ਧੰਨਵਾਦ। ਹੋਰ ਠੀਕ ਠਾਕ ਹੈ ਜੀ?
ਹਾਂ ਇੱਕ ਵਾਰੀ ਨਹੀਂ ਅਸੀਂ ਤਾਂ ਠੀਕ ਹੀ ਆ।
ਸੌਰੀ ਬਾਬਾ ਜੀ, ਕੋਈ ਨਾ, ਸੌਰੀ ਫਿਰ ਬਾਬਾ ਜੀ।
ਨਹੀਂ ਹੁਣ ਤੂੰ ਹੁਣ ਤੂੰ ਦੱਸ ਵੀ ਨਵਨੀਤ ਕੌਰ ਕੀ ਕਰਦੀ ਹੈ?
Okay okay, sorry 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 ਬਾਬਾ,
ਨਹੀਂ ਨਹੀਂ ਮੈਨੂੰ ਦੱਸ ਨਾ ਵੀ ਨਵਨੀਤ ਕੌਰ ਕੀ ਕਰਦੀ ਹੁਣ।
ਚੱਲ ਸੌਰੀ ਫਿਰ, ਕੋਈ ਨਾ ਬਾਬਾ, ਬੱਚੇ ਆ ਤੁਹਾਡੇ, ਗਲਤੀ ਹੋ ਗਈ।
ਨਹੀਂ ਨਹੀਂ ਮੈਨੂੰ ਉਹ ਮੈਨੂੰ ਇਹ ਤਾਂ ਦੱਸ ਵੀ ਹੁਣ ਨਿਹੰਗ ਸਿੰਘ ਸਹੀ ਕਰਦੇ ਆ ਕਿ ਇਹ ਪਖੰਡੀ ਸਹੀ ਕਰਦੇ, ਦੱਸ।
ਨਹੀਂ ਨਹੀਂ, ਇਹ ਪਖੰਡੀ ਸਹੀ ਕਰ ਰਹੇ ਆ ਜੀ, ਤੁਸੀਂ ਸਹੀ ਕਰ ਰਹੇ, ਗਲਤ ਕਰ ਰਹੇ ਆ।
ਨਹੀਂ
ਸੌਰੀ, ਇੱਕ ਮਿੰਟ, ਕੋਈ ਨਾ, ਨਸ਼ੇ ਪੱਤੇ ਵੱਧ ਘੱਟ ਗਏ ਬਾਬਾ, ਕੋਈ ਗੱਲ ਨਹੀਂ, ਸੌਰੀ।
ਚੱਲ ਕੋਈ ਨਹੀਂ ਮੈਂ।